ਦਲਜੀਤ ਸਿੰਘ ਜੀ, ਕਨੇਡਾ ਦੀ ਪਾਰਲੀਮੈਂਟ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਵੱਲੋਂ ਮੌਜੂਦਾ ਸਰਕਾਰ ਤੇ ਇਲਜ਼ਾਮ ਲਗਾਏ ਨੇ ਕਿ ਮੌਜੂਦਾ ਸਰਕਾਰ ਦੀਆਂ ਜੋ ਇਮੀਗ੍ਰੇਸ਼ਨ ਪਾਲਿਸੀਆਂ ਨੇ, ਉਹਨਾਂ ਨੇ ਕਾਫੀ ਜ਼ਿਆਦਾ ਕੈਨੇਡਾ ਦਾ ਨੁਕਸਾਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਕੈਨੇਡਾ ਵਿੱਚ ਹੁਣ ਲੋਕਾਂ ਨੂੰ ਜੋ ਆਪਣਾ ਬਿਜ਼ਨਸ ਕਰਦੇ ਨੇ, ਜੋ ਆਪਣਾ ਕਹਿ ਲਓ ਕੰਮਕਾਰ, ਆਪਣੀ ਸ਼ਾਪਸ, ਆਪਣੇ ਰੈਸਟੋਰੈਂਟ ਚਲਾਉਂਦੇ ਨੇ, ਜੋ ਅਮੀਰ ਲੋਕ ਨੇ, ਉਹਨਾਂ ਨੂੰ ਧਮਕੀਆਂ ਆ ਰਹੀਆਂ ਨੇ, ਫਿਰੌਤੀਆਂ ਮੰਗੀ ਜਾ ਰਹੀਆਂ। ਉਹਨਾਂ ਨੇ ਇੱਥੇ ਤੱਕ ਕਿਹਾ ਕਿ ਜਲਦ ਹੀ ਇਸ ਦੇ ਉੱਤੇ ਸੈਸ਼ਨ ਬੁਲਾਇਆ ਜਾਵੇ ਅਤੇ ਜਲਦ ਹੀ ਇਸ ਨੂੰ ਲੈ ਕੇ ਇੱਕ ਵੱਡਾ ਫੈਸਲਾ ਕੈਨੇਡਾ 'ਚ ਲਿਆ ਜਾਵੇ। ਕਿਵੇਂ ਦੇਖਦੇ ਹੋ ਜਿਸ ਤਰੀਕੇ ਦੀ ਇਹ ਆਵਾਜ਼ ਪਾਰਲੀਮੈਂਟ ਵਿੱਚ ਵਿਰੋਧੀ ਧਿਰ ਦੇ ਨੇਤਾ ਵੱਲੋਂ ਚੁੱਕੀ ਗਈ ਹੈ? ਕੀ ਕਹਿ ਲਓ ਕਿ ਸਥਿਤੀ ਹੈ ਕੈਨੇਡਾ ਦੀ, ਜੋ ਇਸ ਤਰੀਕੇ ਨਾਲ ਇਹ ਮੁੱਦਾ ਚੁੱਕਣਾ ਪਿਆ ਜੀ?
ਜੀ ਬਿਲਕੁਲ ਬਿਲਕੁਲ ਪਿਛਲੇ ਦੋ ਤਿੰਨ ਸਾਲਾਂ ਤੋਂ ਕੈਨੇਡਾ ਹੋਵੇ ਜਾਂ ਅਮਰੀਕਾ, ਵੈਸੇ ਕੈਨੇਡਾ ਦੇ ਵਿੱਚ ਬੜੇ ਵੱਡੇ ਪੱਧਰ ਦੇ ਉੱਤੇ ਐਕਸਟੋਰਸ਼ਨ ਦੀਆਂ ਕਾਲਾਂ, ਕਤਲ ਜਿਹੜੇ ਨੇ, ਗੋਲੀਬਾਰੀ ਦੀਆਂ ਘਟਨਾਵਾਂ, ਉਹ ਲਗਾਤਾਰ ਵੱਧ ਰਹੀਆਂ। ਇੱਕ ਪਾਸੇ ਦੋਨੋਂ ਮੁਲਕ, ਤੁਹਾਨੂੰ ਯਾਦ ਹੋਣਾ ਕਿ ਭਾਈ ਹਰਦੀਪ ਸਿੰਘ ਦੀ ਸ਼ਹੀਦੀ ਤੋਂ ਬਾਅਦ ਦੋਨਾਂ ਮੁਲਕਾਂ ਦੇ ਵਿੱਚ ਐਸੀ ਕੁੜੱਤਣ ਆਈ ਸੀ ਕਿ ਇੱਕ ਦੂਸਰੇ ਨੂੰ ਦੁਸ਼ਮਣ ਦੇਸ਼ ਐਲਾਨ ਦਿੱਤਾ ਸੀ। ਇਹ ਵੀ ਕਹਿ ਦਿੱਤਾ ਗਿਆ ਸੀ ਭਾਰਤੀ ਚੈਨਲਾਂ ਦੇ ਉੱਤੇ ਕਿ ਅਸੀਂ ਇੱਕ ਇੱਥੋਂ ਜਿਹੜਾ ਆਪਣੇ ਪਣਡੁੱਬੀ ਭੇਜਾਂਗੇ ਤੇ ਕੈਨੇਡਾ ਤਬਾਹ ਕਰ ਦਿਆਂਗੇ। ਉਧਰੋਂ ਜਿਹੜੀਆਂ ਗੱਲਾਂ ਹੋ ਰਹੀਆਂ ਸੀ ਕਿ ਭਾਈ ਅਸੀਂ ਇੰਡੀਆ ਨੂੰ ਦੁਸ਼ਮਣ ਲਿਸਟ ਦੇ ਵਿੱਚ ਪਾ ਦਿੱਤਾ। ਸੋ ਉਸ ਤੋਂ ਬਾਅਦ ਕੀ ਹੁੰਦਾ, ਮਾਰਕ ਕਾਰਨੀ ਹੋਰੀ ਜਦੋਂ ਆ ਜਾਂਦੇ ਨੇ, ਐਜ਼ ਪ੍ਰਾਈਮ ਮਿਨਿਸਟਰ ਬਣ ਜਾਂਦੇ ਆ, ਜਸਟਿਨ ਟਰੂਡੋ ਨੂੰ ਅਸਤੀਫਾ ਦੇਣਾ ਪੈਂਦਾ, ਤੇ ਫਿਰ ਕੀ ਹੁੰਦਾ ਵੀ ਮਾਰਕ ਕਾਰਨੀ ਹੋਰੀ ਚਾਹੁੰਦੇ ਨੇ ਕਿ ਦੋਨਾਂ ਦੇਸ਼ਾਂ ਦੇ ਜਿਹੜੇ ਜਿਹੜੇ ਡੀਲਸ ਨੇ ਜਾਂ ਕਹੀਏ ਕਿ ਟਾਈਜ਼ ਨੇ, ਉਹਨਾਂ ਨੂੰ ਦੁਬਾਰਾ ਜਿਹੜਾ ਹੈਗਾ ਕਿਤੇ ਨਾ ਕਿਤੇ ਗੰਢਿਆ ਜਾਵੇ ਤੇ ਬਿਜ਼ਨਸ ਜਿਹੜਾ ਹੈਗਾ ਆਪਸ ਦੇ ਵਿੱਚ ਦੋਨੋਂ ਮੁਲਕ ਕਰਨ, ਡੀਲਾਂ ਕਰਨ ਤੇ ਉਹਦੇ ਨਾਲ ਫਾਇਦਾ ਹੋਊਗਾ। ਸੋ ਇੱਕ ਪਾਸੇ ਦੋਨੋਂ ਮੁਲਕ ਲੱਗੇ ਹੋਏ ਨੇ ਕਿ ਆਪਸ ਦੇ ਵਿੱਚ ਸੁਧਾਰ ਕੀਤਾ ਜਾਵੇ, ਪਰ ਐਕਸਟੋਰਸ਼ਨ ਦੀਆਂ ਵਾਰਦਾਤਾਂ, ਕਤਲਾਂ ਦੀਆਂ ਵਾਰਦਾਤਾਂ ਜਿਹੜੀਆਂ ਨੇ ਉਹ ਉਹ ਲਗਾਤਾਰ ਵੱਧ ਰਹੀਆਂ ਨੇ। ਆਰਸੀਐਮਪੀ ਜਾਂ ਸੀਸਸ, ਮਾਫ ਕਰਨਾ, ਸੀਸਸ ਦੇ ਮੁਖੀ ਨੇ ਵੀ ਪਿਛਲੇ ਦਿਨੀ ਇਹ ਗੱਲ ਕਹੀ ਹੈ ਕਿ ਭਾਰਤ ਤੋਂ ਵੀ ਸਾਡੇ ਕੈਨੇਡਾ ਨੂੰ ਜਿਹੜਾ ਹੈਗਾ ਉਹ ਥ੍ਰੈਟ ਹੈ, ਇੱਥੇ ਧਮਕੀਆਂ ਜਿਹੜੀਆਂ ਨੇ ਉਹ ਲਗਾਤਾਰ ਦਿੱਤੀਆਂ ਜਾ ਰਹੀਆਂ। ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਵੀ ਉਹਨਾਂ ਨੇ ਕੀਤੀ ਸੀ। ਸੋ ਹੁਣ ਕੀ ਹੋਇਆ, ਵਿਰੋਧੀ ਧਿਰ ਦੇ ਨੇਤਾ ਜਿਹੜੇ ਨੇ ਪੀਅਰ ਪੋਲੀਵਰ, ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਮੁਖੀ ਨੇ, ਸੋ ਇਹਨਾਂ ਵੱਲੋਂ ਜ਼ੋਰਦਾਰ ਤਰੀਕੇ ਦੇ ਨਾਲ ਪਾਰਲੀਮੈਂਟ ਦੇ ਵਿੱਚ ਇੱਕ ਸਪੀਚ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਉਹਨਾਂ ਨੇ ਇਹ ਕਿਹਾ ਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਕ੍ਰਿਮੀਨਲ ਲੋਕ ਜਿਹੜੇ ਨੇ ਉਹ ਕੈਨੇਡਾ ਦੇ ਵਿੱਚ ਆ ਗਏ ਲਿਬਰਲ ਦੀਆਂ ਮਾੜੀਆਂ ਇਮੀਗ੍ਰੇਸ਼ਨ ਨੀਤੀਆਂ ਦੇ ਨਾਲ। ਉਹਨਾਂ ਨੇ ਚੈੱਕ ਨਹੀਂ ਕੀਤੇ, ਰਿਕਾਰਡ ਚੈੱਕ ਨਹੀਂ ਕੀਤੇ ਬੰਦਿਆਂ ਦੇ, ਤੇ ਉਹ ਕ੍ਰਿਮੀਨਲ ਲੋਕ ਜਿਹੜੇ ਨੇ ਉਹ ਆ ਗਏ ਆ ਤੇ ਉਹ ਆ ਕੇ ਇੱਥੇ ਹੁਣ ਲੋਕਾਂ ਨੂੰ ਐਕਸਟੋਰਸ਼ਨ ਵਾਸਤੇ ਧਮਕੀਆਂ ਦੇ ਰਹੇ ਨੇ, ਗੋਲੀਬਾਰੀ ਦੀਆਂ ਘਟਨਾਵਾਂ। ਤੁਹਾਨੂੰ ਮੈਂ ਦੱਸ ਦਵਾਂ ਕਿ ਹਰ ਦਿਨ ਦੋ ਘਟਨਾਵਾਂ ਵਾਪਰਦੀਆਂ ਨੇ ਕੈਨੇਡਾ ਦੇ ਵਿੱਚ, ਇੱਕ ਨਹੀਂ ਦੋ ਦੋ ਘਟਨਾਵਾਂ ਜਿਹੜੀਆਂ ਨੇ ਉਹ ਵਾਪਰ ਰਹੀਆਂ। ਪਹਿਲਾਂ ਕੀ ਹੁੰਦਾ ਸੀ, ਇਹ ਬਿਜ਼ਨਸਮੈਨ ਜਿਹੜੇ ਨੇ ਉਹਨਾਂ ਦੇ ਨਾਲ ਹੁੰਦਾ ਸੀ, ਫਿਰ ਇਹ ਕਲਾਕਾਰਾਂ ਦੇ ਘਰਾਂ ਦੇ ਉੱਤੇ ਗੋਲੀ ਚਲਾਈ ਜਾਂਦੀ ਸੀ, ਤੇ ਹੁਣ ਪੰਜਾਬੀ ਮੂਲ ਦੇ ਜਿਹੜੇ ਵਕੀਲ ਨੇ ਨਾ, ਉਹਨਾਂ ਨੂੰ ਧਮਕੀਆਂ ਆਉਣ ਲੱਗ ਪਈਆਂ, ਪੈਸੇ ਵੱਲੋਂ ਫਿਰੌਤੀ ਦੀਆਂ ਧਮਕੀਆਂ ਉਹਨਾਂ ਨੂੰ ਵੀ ਆਉਣ ਲੱਗ ਪਈਆਂ ਨੇ।
ਸੋ ਪੀਅਰ ਪੋਲੀਵਰ ਨੇ ਪਾਰਲੀਮੈਂਟ 'ਚ ਖੜ੍ਹ ਕੇ ਕਿਹਾ ਕਿ ਤੁਸੀਂ ਬੇਸ਼ੱਕ ਲਾਰੈਂਸ ਬਿਸ਼ਨੋਈ ਗੈਂਗ ਨੂੰ ਟੈਰਰਿਸਟ ਆਇਡੈਂਟੀਟੀ ਐਲਾਨ ਦਿੱਤਾ ਹੈ, ਪਰ ਇਹ ਸਾਰਾ ਕੁਝ ਹੋਇਆ ਕਿਉਂ ਆ? ਕਿਉਂਕਿ ਤੁਸੀਂ ਪਹਿਲਾਂ ਬੰਦੇ ਜਿਹੜੇ ਨੇ ਦੇਖ ਪਰਖ ਕੇ ਜਿਹੜੇ ਕੈਨੇਡਾ ਦੇ ਵਿੱਚ ਨਹੀਂ ਲੈ ਕੇ ਆਉਂਦੇ। ਸੋ ਇਹ ਤਾਂ ਹੋਇਆ ਹੈ ਨਾ। ਹੁਣ ਆਪਾਂ ਪਿਛਲੇ ਸਮੇਂ ਦੇ ਵਿੱਚ ਇਹ ਗੱਲਾਂ ਕਰਦੇ ਰਹੇ ਹਾਂ ਕਿ ਅਮਰੀਕਾ ਦੀ ਐਫ ਬੀ ਆਈ ਨੇ ਵੀ ਇਹ ਸਟੇਟਮੈਂਟ ਆਪਣੀ ਦਿੱਤੀ ਸੀ ਕਿ ਤੁਹਾਨੂੰ ਜੇ ਤੁਸੀਂ ਵੀ ਸਾਊਥ ਏਸ਼ੀਅਨ ਹੋ, ਤੁਹਾਨੂੰ ਵੀ ਧਮਕੀਆਂ ਆਉਂਦੀਆਂ ਤੇ ਡਰੋ ਨਾ, ਤੁਸੀਂ ਸਾਨੂੰ ਆ ਕੇ ਦੱਸੋ, ਹਨਾ। ਹੁਣ ਤਾਜ਼ਾ ਤਾਜ਼ਾ ਅਨਮੋਲ ਬਿਸ਼ਨੋਈ, ਤੁਸੀਂ ਖਬਰ ਸੁਣ ਰਹੇ ਹੋਵੋਗੇ, ਇਸ ਵੇਲੇ ਬ੍ਰੇਕਿੰਗ ਨਿਊਜ਼ ਚੱਲ ਰਹੀ ਹੈ ਕਿ ਅਮਰੀਕਾ ਨੇ ਡਿਪੋਰਟ ਕਰ ਦਿੱਤਾ ਉਹਨੂੰ। ਡਿਪੋਰਟ ਕਰਕੇ ਤੇ ਭਾਰਤ ਦੀ ਕਿਸੇ ਜੇਲ੍ਹ ਦੇ ਵਿੱਚ ਹੁਣ ਜਾਏਗਾ ਜਾਂ ਜੋ ਵੀ ਹੋਏਗਾ, ਪਰ ਇਹਦੇ ਨਾਲ ਕੋਈ ਖਾਸ ਫਰਕ ਨਹੀਂ ਪੈਣ ਵਾਲਾ, ਕਿਉਂਕਿ ਲਾਰੈਂਸ ਬਿਸ਼ਨੋਈ ਜਿਹੜਾ ਹੈਗਾ ਉਹ ਫੋਨ ਦੇ ਰਾਹੀਂ ਆਪਣਾ ਸਾਰਾ ਨੈਟਵਰਕ ਭਾਰਤ ਦੀ ਜੇਲ੍ਹ ਦੇ ਵਿੱਚ ਬੈਠਾ ਹੋਇਆ ਚਲਾ ਰਿਹਾ। ਸੋ ਮਤਲਬ ਉਹਨੂੰ ਇੰਨੀ ਖੁੱਲ੍ਹ ਦਿੱਤੀ ਹੋਈ ਹੈ ਇੰਨੇ ਤਰੀਕੇ ਦੇ ਨਾਲ। ਸੋ ਅਨਮੋਲ ਬਿਸ਼ਨੋਈ ਵੀ ਮੈਨੂੰ ਲੱਗਦਾ ਵੀ ਹੁਣ ਸੇਫ ਜ਼ੋਨ ਦੇ ਵਿੱਚ ਬਹਿ ਕੇ ਉਹ ਸਾਰੇ ਕੰਮਾਂ ਨੂੰ ਜਿਹੜਾ ਹੈ ਅੰਜਾਮ ਉੱਥੋਂ ਵੀ ਦਿੰਦਾ ਰਹੂਗਾ। ਸੋ ਕੈਨੇਡਾ ਦੇ ਵਿੱਚ ਹੁਣ ਪੰਜਾਬੀ ਵਕੀਲਾਂ ਤੱਕ ਨੂੰ ਧਮਕੀਆਂ ਆਉਣ ਲੱਗ ਪਈਆਂ। ਹਰ ਦਿਨ ਦੋ ਘਟਨਾਵਾਂ ਗੋਲੀਬਾਰੀ ਦੀਆਂ, ਇੱਥੋਂ ਤੱਕ ਕਿ ਕਪਿਲ ਸ਼ਰਮੇ ਦੇ ਕੈਫੇ ਦੇ ਉੱਪਰ ਵੀ ਜਿਹੜੀਆਂ ਦੋ ਵਾਰੀ ਗੋਲੀਬਾਰੀ ਹੋਈ ਹੈ। ਮਤਲਬ ਇਹਨਾਂ ਗੈਂਗਸਟਰਾਂ ਦਾ ਹੁੰਦਾ ਕੀ ਹੈ ਕਿ ਭਾਈ ਵੱਡੇ ਬੰਦੇ ਨੂੰ ਨਿਸ਼ਾਨਾ ਬਣਾਓ ਤਾਂ ਕਿ ਛੋਟੇ ਆਪ ਹੀ ਡਰ ਜਾਣ, ਬਿਨਾਂ ਕੋਈ ਜ਼ਿਆਦਾ ਜਿਹੜਾ ਹੈਗਾ ਮੁਸ਼ੱਕਤ ਤੋਂ ਉਹ ਸਾਨੂੰ ਪੈਸਾ ਜਿਹੜਾ ਹੈਗਾ ਉਹ ਦੇ ਦੇਣ। ਸੋ ਇਸ ਕਰਕੇ ਕਪਿਲ ਸ਼ਰਮੇ ਨੂੰ ਵੀ ਜਿਹੜਾ ਹੈਗਾ ਉਹ ਨਿਸ਼ਾਨਾ ਬਣਾਇਆ ਗਿਆ। ਉਸ ਤੋਂ ਬਾਅਦ ਕੁਝ ਸਿੱਖ ਐਕਟਿਵਿਸਟ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਪਿਛਲੇ ਦਿਨੀ ਇੱਕ ਜਿਹੜੇ ਰਾਈਟਰ ਨੇ ਪੰਜਾਬੀ ਗਾਣਿਆਂ ਦੇ ਵਿੱਚ ਚੰਨੀ ਨੱਤਾ, ਹੈ ਨਾ, ਉਹਨਾਂ ਦੇ ਘਰ ਦੇ ਉੱਤੇ ਵੀ ਗੋਲੀਆਂ ਚਲਾਈਆਂ ਗਈਆਂ। ਸੋ ਧਮਕੀਆਂ ਨਾਲੋਂ ਨਾਲ ਪੋਸਟਾਂ ਰਾਹੀਂ ਵੀ ਆ ਜਾਂਦੀਆਂ। ਪਹਿਲਾਂ ਇਹ ਪੰਜਾਬ ਤੱਕ ਸੀ ਸਾਰਾ ਕਿਤੇ ਨਾ ਕਿਤੇ ਸਿਸਟਮ ਕਿ ਪੰਜਾਬ ਦੇ ਵਿੱਚ ਇੱਕ ਦੂਜੇ ਤੇ ਗੋਲੀਬਾਰੀ ਕੀਤੀ, ਗੈਂਗਸਟਰ ਜਿਹੜੇ ਨੇ ਇੱਕ ਦੂਸਰੇ ਨੂੰ ਮਾਰਦੇ ਸੀ, ਉਸ ਤੋਂ ਬਾਅਦ ਪੋਸਟ ਪਾ ਦਿੰਦੇ ਸੀ। ਸੋ ਹੁਣ ਇਹ ਕੈਨੇਡਾ ਦੇ ਵਿੱਚ ਆਮ ਗੱਲ ਹੋ ਗਈ ਹੈ, ਜਿਸ ਤੋਂ ਲੈ ਕੇ ਹੁਣ ਵਿਰੋਧੀ ਧਿਰ, ਮੈਨੂੰ ਨਹੀਂ ਲੱਗਦਾ ਵੀ ਮਾਰਕ ਕਾਰਨੀ ਹੋਰੀ ਹਜੇ ਇੰਨੇ ਸੁਹਿਰਦ ਨੇ ਕਿ ਉਹ ਇੱਕ ਪਾਸੇ ਭਾਰਤ ਨਾਲ ਟਾਈਜ਼ ਆਪਣੀਆਂ ਸਹੀ ਕਰ ਰਹੇ ਆ ਕਿ ਜੋ ਵੀ ਹੋ ਜੇ, ਤੇ ਇੱਕ ਪਾਸੇ ਐਕਸਟੋਰਸ਼ਨ ਦੀਆਂ ਵਾਰਦਾਤਾਂ ਉਹ ਜਿਹੜੇ ਸਾਊਥ ਏਸ਼ੀਅਨ ਜਾਂ ਇੰਡੀਅਨ ਗੈਂਗਸਟਰ ਜਿਹੜੇ ਨੇ ਉਹ ਉੱਥੇ ਜਾ ਕੇ ਕਰ ਰਹੇ ਆ। ਸੋ ਇਹਦੇ ਉੱਤੇ ਹੁਣ ਚਿੰਤਾ ਦੇ ਵਿੱਚ ਨੇ। ਹੁਣ ਪੀਅਰ ਪੋਲੀਵਰ ਹੋਰਾਂ ਦਾ ਕਹਿਣਾ ਕਿ ਇੱਕ ਹੰਗਾਮੀ ਮੀਟਿੰਗ ਸੱਦੀ ਜਾਵੇ, ਸੈਸ਼ਨ ਸੱਦਿਆ ਜਾਵੇ ਕਿ ਇਹ ਜਿਹੜੀਆਂ ਘਟਨਾਵਾਂ ਵਾਪਰ ਵਾਪਰ ਰਹੀਆਂ ਇਹਨੂੰ ਕਿਵੇਂ ਠੱਲਣਾ। ਤੁਹਾਨੂੰ ਯਾਦ ਹੋਣਾ ਕਿ ਅਸੀਂ ਪਿਛਲੇ ਦਿਨੀ ਇੱਕ ਖਬਰ ਸਾਂਝੀ ਕੀਤੀ ਸੀ ਕਿ ਵੱਡੇ ਬਿਜ਼ਨਸਮੈਨ ਦਰਸ਼ਨ ਸਿੰਘ ਸਾਹਸੀ ਜਿਹੜੇ ਸੀ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਉਹਨਾਂ ਨੂੰ ਉਹਨਾਂ ਨੂੰ ਫਿਰ ਸ਼ਰਧਾਂਜਲੀ ਦੇਣ ਦੇ ਲਈ ਇੱਕ ਇਕੱਠ ਜਿਹੜਾ ਹੈਗਾ ਵੱਡੇ ਪੱਧਰ ਤੇ ਕੀਤਾ ਗਿਆ, ਤੇ ਜੋ ਕਿ ਮਤਲਬ ਕਿ ਇੱਕ ਤਰੀਕੇ ਨਾਲ ਹੁਣ ਆਪਾਂ ਇਹ ਕਹਿ ਦਈਏ ਵੀ ਪਹਿਲਾਂ ਲੋਕ ਬੋਲਦੇ ਨਹੀਂ ਸੀ, ਪਰ ਹੁਣ ਕੁਛ-ਕੁਛ ਲੋਕ ਜਿਹੜੇ ਨੇ ਉੱਠਣੇ ਸ਼ੁਰੂ ਹੋਏ ਆ, ਕਿਉਂਕਿ ਜਿੰਨੀ ਦੇਰ ਉੱਠਦੇ ਨਹੀਂ ਸਰਕਾਰਾਂ ਉਹਦੇ ਉੱਤੇ ਕੰਮ ਨਹੀਂ ਕਰਦੀਆਂ, ਤੇ ਬੰਦੇ ਜਿਹੜੇ ਨੇ ਨਿੱਤ ਦਿਨ ਮਾਰੇ ਜਾ ਰਹੇ ਆ। ਸੋ ਹੁਣ ਲੋਕਾਂ ਨੇ ਸ਼ਰਧਾਂਜਲੀ ਦਿੱਤੀ, ਉਸ ਤੋਂ ਬਾਅਦ ਹੁਣ ਸਰਕਾਰ ਨੂੰ ਪੁੱਛਣ ਲੱਗ ਪਏ ਆ ਵੀ ਇੱਕ ਪਾਸੇ ਤਾਂ ਬੀਬੀ ਅਨੀਤਾ ਆਨੰਦ ਜਾ ਕੇ ਇੰਡੀਆ ਆਈ ਹੈ, ਇੰਡੀਆ ਦੇ ਵਿੱਚੋਂ ਜਦੋਂ ਵਾਪਸ ਪਹੁੰਚੇ ਨੇ ਤੇ ਉਹਨਾਂ ਦੇ ਆਉਂਦਿਆਂ ਆਉਂਦਿਆਂ ਵੀ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਸੀ, ਇੱਥੋਂ ਤੱਕ ਕਿ ਜਿਹੜੇ ਜੈ ਸ਼ੰਕਰ ਨੇ, ਉਹ ਵੀ ਕੈਨੇਡਾ 'ਚ ਜੀ ਸੈਵਨ ਦੇ ਕਰਨ ਆਏ ਸੀਗੇ ਆਪਣੀ ਮੀਟਿੰਗ ਅਟੈਂਡ, ਤੇ ਉਸ ਵੇਲੇ ਵੀ ਘਟਨਾਵਾਂ ਵਾਪਰ ਰਹੀਆਂ ਸੀ। ਸੋ ਉਹ ਕਹਿੰਦੇ ਵੀ ਇੱਕ ਪਾਸੇ ਇੰਨੀਆਂ ਘਟਨਾਵਾਂ ਉਹ ਵੀ ਜਿਹੜੀਆਂ ਵਾਪਰ ਰਹੀਆਂ ਤੇ ਤੁਸੀਂ ਆਪਣੀਆਂ ਟਾਈਜ਼ ਸੈੱਟ ਕਰ ਰਹੇ ਹੋ, ਹਨਾ, ਉਹ ਤੁਹਾਨੂੰ ਕੋਈ ਪਰਵਾਹ ਨਹੀਂ ਹੈ। ਇਹੀ ਗੱਲ ਨੂੰ ਲੈ ਕੇ ਪੀਅਰ ਪੋਲੀਵਰ ਜਿਹੜੇ ਪਾਰਲੀਮੈਂਟ ਦੇ ਵਿੱਚ ਬੋਲੇ ਆ, ਉਹਨਾਂ ਨੇ ਬੜੀ ਚਿੰਤਾ ਇਹਦੇ ਉੱਤੇ ਜਤਾਈ ਹੈ। ਸੋ ਹੁਣ ਦੇਖਦੇ ਹਾਂ ਇਹਦੇ ਉੱਤੇ ਐਕਸ਼ਨ ਕੀ ਲਿਆ ਜਾਂਦਾ, ਕਿਸ ਤਰੀਕੇ ਨਾਲ ਜਿਹੜੀਆਂ ਐਕਸਟੋਰਸ਼ਨ ਦੀਆਂ ਘਟਨਾਵਾਂ ਜਾਂ ਕਤਲਾਂ ਦੀਆਂ ਘਟਨਾਵਾਂ ਨੇ ਉਹਨਾਂ ਨੂੰ ਠੱਲ ਪਾਈ ਜਾਂਦੀ ਹੈ। ਸੋ ਹੁਣ ਇਹ ਕੈਨੇਡਾ ਨੇ ਸੋਚਣਾ ਕਿ ਅਸੀਂ ਕੀ ਕਰਨਾ, ਆਪਾਂ ਡੀਲਾਂ ਕਰਨੀਆਂ ਨੇ ਜਾਂ ਫਿਰ ਇਹਨਾਂ ਚੀਜ਼ਾਂ ਦੇ ਉੱਤੇ ਠੱਲ ਪਾਉਣੀ ਹੈ।
ਹਾਂਜੀ ਜਸਵੀਰ ਸਿੰਘ ਜੀ, ਕੈਨੇਡਾ ਦੀ ਕਹਿ ਲਓ ਕਿ ਕਾਫੀ ਇਹ ਇਸ ਵਕਤ ਗੰਭੀਰ ਮੁੱਦਾ ਬਣ ਚੁੱਕਿਆ ਹੈ। ਕਈ ਅਜਿਹੀਆਂ ਘਟਨਾਵਾਂ ਹੁਣ ਵੱਡੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ, ਹਾਲਾਂਕਿ ਅਜਿਹੀਆਂ ਘਟਨਾਵਾਂ ਅਕਸਰ ਹੀ ਖਬਰ ਖਬਰਾਂ ਦੇ ਵਿੱਚ ਆਪਾਂ ਸੁਣਨ ਨੂੰ ਮਿਲਦੀਆਂ ਨੇ। ਥੋੜ੍ਹਾ ਤਾਂ ਸਾਨੂੰ ਜੁੜਨ ਦੇ ਲਈ ਆਪਣੇ ਵਿੱਚ ਦਰਸ਼ਕਾਂ ਦੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕ ਜੋ ਸਾਨੂੰ ਦੇਖਦੇ ਨੇ, ਪਸੰਦ ਕਰਦੇ ਨੇ, ਸਭ ਦਾ ਦਿਲੋਂ ਧੰਨਵਾਦ ਜੀ।